ਉਹ ਆ ਕੇ ਆਪਣੀ 1 ਮਿੰਟ ਲਈ ਹਾਜ਼ਰੀ ਲਾਉਣ। ਪਰਮਿੰਦਰ ਸਿੰਘ ਜੀ ਪੰਨੂ।
ਸਟੇਜ ਤੇ ਸੁਸ਼ੋਭਿਤ ਸਮੁੱਚੀ ਲੀਡਰਸ਼ਿਪ ਅਤੇ ਪੰਡਾਲ ਵਿੱਚ ਸਜੇ ਬੈਠੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੇਵਲ ਇੱਕੋ ਹੀ ਬੇਨਤੀ ਕਰਨੀ ਆ ਕਿ ਅੱਜ ਪੰਥ ਇੱਕ ਸੰਕਟ ਵਿੱਚੋਂ ਗੁਜ਼ਰ ਰਿਹਾ। ਦੋ ਧਿਰਾਂ ਆਹਮੋ ਸਾਹਮਣੇ ਬਣੀਆਂ ਆ। ਇੱਕ ਪਾਸੇ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਬਣੀ ਹੋਈ ਪੰਜ ਮੈਂਬਰੀ ਕਮੇਟੀ ਆ ਤੇ ਦੂਜੇ ਪਾਸੇ ਸੁਖਬੀਰ ਦਾ ਹੰਕਾਰੀ ਲਾਣਾ ਆ, ਜੋ ਕਿ ਅਕਾਲ ਤਖਤ ਦੇ ਹੁਕਮਾਂ ਤੋਂ ਮੁਨਕਰ ਆ। ਆਪਾਂ ਫੈਸਲਾ ਲੈਣਾ ਕਿ ਆਪਾਂ ਅਕਾਲੀ ਦਲ ਅਕਾਲ ਤਖਤ ਦੀ ਸੋਚ ਨਾਲ ਖੜਨਾ ਆ ਔਰ ਅਕਾਲ ਤਖਤ ਦੀ ਸੋਚ ਨਾਲ ਖੜ ਕੇ ਵੱਧ ਤੋਂ ਵੱਧ ਭਰਤੀ ਕਰਕੇ ਤੇ ਆਪਣਾ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਕੇ ਜਿਹੜਾ ਅੱਗੇ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਪੰਨੂ ਸਾਹਿਬ। ਮੁਕੇਰੀਆਂ ਤੋਂ ਮਾਸਟਰ ਨਰਿੰਦਰ ਸਿੰਘ ਜੀ ਗੋਲੀ, ਸਰਦਾਰ ਬਲਦੇਵ ਸਿੰਘ ਜੀ ਕੋਲਪੁਰ, ਮਾਸਟਰ ਕੁਲਵਿੰਦਰ ਸਿੰਘ ਜੀ ਜੰਡਾ, ਇੰਦਰਜੀਤ ਸਿੰਘ ਜੀ ਖਾਲਸਾ, ਸਰਦਾਰ ਨਿਰਮਲ ਸਿੰਘ ਜੀ, ਭਾਈ ਮੋਹਨ ਸਿੰਘ ਜੀ, ਰਵਿੰਦਰ ਸਿੰਘ ਜੀ, ਸਰਦਾਰ ਅਜਮੇਰ ਸਿੰਘ ਜੀ, ਰਵਿੰਦਰ ਸਿੰਘ ਜੀ ਪਾੜਾ, ਸਰਦਾਰ ਤਰਸੇਮ ਸਿੰਘ ਜੀ ਪੁਰੇਵਾਰ ਅਤੇ ਇੰਦਰਜੀਤ ਸਿੰਘ ਜੀ ਕਾਲੋਂ ਪਹੁੰਚੇ ਨੇ। ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ। ਹੁਣ ਬੇਨਤੀ ਕਰਦੇ ਹਾਂ, ਬਹੁਤ ਹੀ ਸੀਨੀਅਰ, ਕਾਫੀ ਸਮਾਂ ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਰਹੇ ਸਰਦਾਰ ਹਰਬੰਸ ਸਿੰਘ ਜੀ ਮੰਝਪੁਰ ਮੁਕੇਰੀਆਂ ਤੋਂ, ਉਹ ਵੀ ਆ ਕੇ 2 ਮਿੰਟ ਲਈ ਹਾਜ਼ਰੀ ਲਾਉਣ। ਸਰਦਾਰ ਹਰਬੰਸ ਸਿੰਘ ਜੀ ਮੰਝਪੁਰ।
ਪਰਮ ਸਨਮਾਨਯੋਗ ਮੰਚ ਤੇ ਬਿਰਾਜਮਾਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਰੋਸਾਈ ਹੋਈ ਪੰਜ ਮੈਂਬਰੀ ਕਮੇਟੀ ਅਤੇ ਸੀਨੀਅਰ ਲੀਡਰਸ਼ਿਪ, ਸਾਹਮਣੇ ਬੈਠੇ ਹੋਏ ਬਹੁਤ ਹੀ ਜੁਝਾਰੂ ਬੱਬਰਾਂ ਦੇ ਵਾਰਸੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਬੱਬਰਾਂ ਦੇ ਵਾਰਸੋ ਤੇ ਤੁਸੀਂ ਫਤਿਹ ਨਹੀਂ ਬੁਲਾਈ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
2 ਮਿੰਟ ਦਾ ਸਮਾਂ ਹੈ। ਬਾਦਲਾਂ ਲਈ ਇੰਨੀ ਗੱਲ ਹੀ ਕਹਿਣੀ ਹੈ ਕਿ ਕੌਮ ਕੀ ਸਦੀਆਂ ਵਿਗਾੜ ਦੀ ਤੁਨੇ ਆਪਣੇ ਲਮਹੇ ਸਵਾਰਨੇ ਖਾਤਰ, ਜਾਂ ਕਹਿ ਦਿਓ ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ। ਉਹਨਾਂ ਵਾਸਤੇ ਬਹੁਤਾ ਕੁਝ ਕਹਿਣ ਦੀ ਲੋੜ ਨਹੀਂ। ਪੰਜ ਮੈਂਬਰੀ ਕਮੇਟੀ ਨੂੰ ਪੂਰਨ ਭਰੋਸਾ ਦਵਾਉਂਦੇ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦਾ ਬੱਬਰਾਂ ਦੇ ਵਾਰਸ ਬੱਚਾ ਬੱਚਾ ਸ੍ਰੀ ਅਕਾਲ ਤਖਤ ਦੇ ਨਾਲ ਹੈ। ਮੈਂ ਨਾਰਾ ਲਾਵਾਂਗਾ, ਅਕਾਲ ਤਖਤ ਮਹਾਨ ਹੈ। ਉੱਚੀ ਬੋਲੋ, ਅਕਾਲ ਤਖਤ ਮਹਾਨ ਹੈ। ਜੋ ਅਕਾਲ ਤਖਤ ਨਾਲ ਟਕਰਾਏਗਾ, ਜੋ ਅਕਾਲ ਤਖਤ ਨਾਲ ਟਕਰਾਏਗਾ। ਟੌਹੜਾ ਸਾਹਿਬ ਕਿਹਾ ਕਰਦੇ ਸੀ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ, ਕਿ ਹੋਰ ਗੱਲਾਂ ਸਭ ਪਿੱਛੋਂ ਐ, ਪੰਥ ਪਿਆਰਾ ਪਹਿਲਾਂ ਐ। ਇਹ ਲੋੜ ਬਾਅਦ ਦੀ ਹੈ ਸਿਆਸਤ, ਧਰਮ ਤੇ ਸਿਆਸਤ ਇੱਕ ਦਾ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਦਾ ਸੰਦੇਸ਼, ਇੱਕ ਧਰਮੀ ਪੁਰਸ਼ ਚੰਗੇ ਸਮਾਜ ਦੀ ਚੰਗੀ ਸਿਰਜਣਾ ਕਰਨ ਲਈ ਰਾਹ ਦਾ ਨਾਰਾ ਮਾਰਿਆ। ਅਸੀਂ ਸਾਰੇ ਨਾਲ ਤੁਰ ਪਏ ਕਿ ਕਿਸ ਤਰ੍ਹਾਂ ਸੌਦੇ ਸਾਧ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਕਰਾਇਆ, ਕਿਸ ਤਰ੍ਹਾਂ ਸੁਮੇਧ ਸੈਣੀ ਅਤੇ ਇਜ਼ਹਾਰ ਆਲਮ ਨੇ ਸਾਡੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ। ਇਹ ਸਾਰਾ ਸੰਦੇਸ਼ ਘਰ ਘਰ ਆ। ਜੋ ਮੈਂ ਸਮਾਂ ਜ਼ਿਆਦਾ ਨਹੀਂ ਲੈਣਾ, ਛੋਟੇਪੁਰ ਸਾਹਿਬ ਅਤੇ ਨਾਲ ਚੰਦੂ ਮਾਜਰਾ ਸਾਹਿਬ ਬਹੁਤ ਦੂਰੋਂ ਚੱਲ ਕੇ ਆਏ ਆ। ਪੰਜ ਮੈਂਬਰੀ ਕਮੇਟੀ ਜੋ ਵੀ ਤੁਹਾਨੂੰ ਇੱਥੋਂ ਸੰਦੇਸ਼ ਦਵੇ, ਇੱਕ ਇੱਕ ਘਰ, ਇੱਕ ਇੱਕ ਚੁੱਲ੍ਹੇ, ਇੱਕ ਇੱਕ ਰਿਸ਼ਤੇਦਾਰ ਤੱਕ ਜਾ ਕੇ, ਤੁਸੀਂ ਸਾਡਾ ਟੈਲੀਵਿਜ਼ਨ ਹੋ, ਤੁਸੀਂ ਸਾਡੀਆਂ ਅਖਬਾਰਾਂ ਹੋ, ਤੁਸੀਂ ਸਾਡਾ ਸਭ ਕੁਝ ਹੋ, ਕਿਉਂਕਿ ਸਾਡੇ ਕੋਲ ਪੈਸੇ ਨਹੀਂ ਕਿ ਅਸੀਂ ਮੀਡੀਆ ਖਰੀਦ ਸਕੀਏ, ਤੁਸੀਂ ਸਾਡਾ ਮੀਡੀਆ ਹੋ। ਆਓ ਜੈਕਾਰੇ ਨਾਲ ਇਹਨਾਂ ਨੂੰ, ਪੰਜ ਮੈਂਬਰੀ ਕਮੇਟੀ ਨੂੰ ਇਹ ਭਰੋਸਾ ਦਈਏ ਕਿ ਤਨ, ਮਨ ਤੇ ਧਨ ਨਾਲ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਵਜਾ ਕੇ ਪੰਥ ਦੀਆਂ ਗੂੰਜਾਂ ਸਾਰੇ ਸੰਸਾਰ ਤੇ ਪਾਵਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿੱਚ ਸਰਦਾਰ ਬਲਵੀਰ ਸਿੰਘ ਜੀ ਫਗਲਾਣਾ, ਸਰਜੀਤ ਸਿੰਘ ਜੀ, ਕਮਲਜੀਤ ਸਿੰਘ ਜੀ ਭੂਪਾ, ਸੁਖਵਿੰਦਰ ਸਿੰਘ ਜੀ ਲਾਡੀ, ਓਂਕਾਰ ਸਿੰਘ ਜੀ, ਬਲਜਿੰਦਰ ਸਿੰਘ ਜੀ ਸੈਣੀ, ਭੁਪਿੰਦਰ ਸਿੰਘ ਜੀ, ਸਰਦਾਰ ਬਲਵੀਰ ਸਿੰਘ ਜੀ ਜੰਡੋਲੀ, ਗੁਰਦੁਆਰਾ ਲੋਕਲ ਕਮੇਟੀ ਮੈਂਬਰ ਪ੍ਰੇਮਗੜ੍ਹ ਤੋਂ ਬੀਬੀਆਂ ਆਈਆਂ ਨੇ, ਉਹਨਾਂ ਨੂੰ ਜੀ ਆਇਆਂ ਨੂੰ। ਰਘਵੀਰ ਸਿੰਘ ਜੀ ਠੱਕਰਵਾਲ, ਬਲਵੀਰ ਸਿੰਘ ਜੀ ਕਹਾਰਪੁਰੀ, ਸਰਦਾਰ ਗੁਰਮੇਲ ਸਿੰਘ ਜੀ ਭਾਮ, ਲੰਬੜਦਾਰ ਸੁਖਵਿੰਦਰ ਸਿੰਘ ਜੀ ਜੀਵਨਪੁਰ ਤੋਂ, ਬਗੀਚਾ ਸਿੰਘ ਜੀ ਪੱਦੀ ਸੂਰਾ ਸਿੰਘ ਤੋਂ, ਮੋਹਨ ਸਿੰਘ ਜੀ ਪਨਾਮ ਤੋਂ, ਗੁਰਬਖਸ਼ ਸਿੰਘ ਜੀ ਪਨਾਮ ਤੋਂ, ਅਮਰਜੀਤ ਸਿੰਘ ਜੀ ਪਨਾਮ ਤੋਂ, ਮੁੱਲਾ ਸਿੰਘ ਜਡੋਰ, ਜਸਵੀਰ ਸਿੰਘ ਜੀ ਸਾਰੰਗਵਾਲ, ਤਰਸੇਮ ਸਿੰਘ ਜੀ ਚੱਕਮੱਲਾ, ਸੁਖਦੇਵ ਸਿੰਘ ਜੀ ਚੱਕਮੱਲਾ, ਤਰਸੇਮ ਸਿੰਘ ਜੀ ਚੱਕਮੱਲਾ, ਹਰਜੀਤ ਸਿੰਘ ਜੀ ਭਾਤਪੁਰ, ਸਾਰਿਆਂ ਨੂੰ ਜੀ ਆਇਆਂ ਆਖਦੇ ਆ। ਹੁਣ ਮੈਂ ਬੇਨਤੀ ਕਰਦਾ ਹਾਂ ਮਾਸਟਰ ਕੁਲਵਿੰਦਰ ਸਿੰਘ ਜੀ ਜੰਡਾ ਜੀ, ਜੋ ਕਿ ਬਹੁਤ ਸੀਨੀਅਰ ਲੀਡਰ ਨੇ ਸਾਡੇ, ਉਹ ਵੀ ਆ ਕੇ ਇੱਕ ਮਿੰਟ ਆਪਣੀ ਹਾਜ਼ਰੀ ਲਵਾਉਣ। ਮਾਸਟਰ ਕੁਲਵਿੰਦਰ ਸਿੰਘ ਜੀ ਜੰਡਾ।
ਸਟੇਜ ਤੇ ਬਿਰਾਜਮਾਨ ਅਕਾਲ ਤਖਤ ਸਾਹਿਬ ਤੋਂ ਨਿਯੁਕਤ ਕੀਤੀ ਹੋਈ ਪੰਜ ਮੈਂਬਰੀ ਕਮੇਟੀ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਲੀਡਰਸ਼ਿਪ ਤੇ ਸਾਰੇ ਵਰਕਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਜੋ ਕਰਨੀ ਹੈ, ਮੈਂ ਤਾਂ ਇਹ ਕਹਾਂਗਾ ਜੋ ਲੀਡਰਸ਼ਿਪ ਬੈਠੀ ਹੈ ਇੱਥੇ, ਸਾਡੀ ਸਰਕਾਰ ਬਾਦਲ ਸਾਹਿਬ ਦੀ ਰਹਿਨੁਮਾਈ ਹੇਠ 12 ਤੱਕ ਠੀਕ ਚੱਲੀ। ਆਪਾਂ ਸਾਰੇ ਬੈਠੇ, ਆਪਾਂ ਸਾਰੇ 12 ਤੋਂ 17 ਦਾ ਸਮਾਂ 5 ਸਾਲ ਸਾਡੇ ਲਈ ਐਸਾ ਭਿਆਨਕ ਸਮਾਂ ਰਿਹਾ। ਮੈਂ ਸਮਝਦਾ ਕਿ ਉਸ ਵੇਲੇ ਦੇ ਉਹ ਫੈਸਲੇ ਜੋ ਕੀਤੇ ਗਏ, ਲੀਡਰਸ਼ਿਪ ਨੇ ਉਸ ਵੇਲੇ ਦੀ ਫੈਸਲੇ ਕੀਤੇ ਗਏ, ਉਹ ਫੈਸਲੇ ਨੇ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸੀ ਉਹ ਇਸ ਦਸ਼ਾ ਦੇ ਉੱਤੇ ਲਿਆ ਦਿੱਤਾ। ਪਰ ਮੈਂ ਇਹ ਸਮਝਦਾ ਕਿ ਮੈਂ 17 ਵਿੱਚ ਬੈਠੇ ਆ ਸਾਰੀ ਸਾਡੇ ਜ਼ਿਲ੍ਹੇ ਦੀ ਲੀਡਰਸ਼ਿਪ, ਮੈਂ ਅਸਤੀਫਾ ਦੇ ਦਿੱਤਾ ਸੀ ਉਦੋਂ ਤੋਂ ਹੀ, ਕਿਉਂਕਿ ਫੈਸਲੇ ਸ਼੍ਰੋਮਣੀ ਅਕਾਲੀ ਦਲ ਦੇ ਗਲਤ ਹੋਣ ਤੇ ਉਹਦੇ ਨਾਲ ਕੀ ਤੁਰੂਗਾ ਬੰਦਾ। ਪਹਿਲਾ ਫੈਸਲਾ ਮੈਂ ਕਹੂੰਗਾ ਕਿ 2014 ਦੇ ਵਿੱਚ ਪਾਰਲੀਮੈਂਟ ਦੀ ਇਲੈਕਸ਼ਨ ਆਈ, ਅਸੀਂ ਸਾਰਿਆਂ ਨੇ ਲੜ ਕੇ ਰਲ ਕੇ ਬੀਜੇਪੀ ਦੀ ਸਰਕਾਰ ਸੈਂਟਰ ਦੇ ਵਿੱਚ ਬਣਾ ਦਿੱਤੀ। ਉਹ ਤੋਂ ਬਾਅਦ ਹਰਿਆਣਾ ਦੀ ਸਰਕਾਰ ਆਈ, ਹਰਿਆਣਾ ਦੀ ਚੋਣ ਆ ਗਈ, ਉਹਦੇ ਵਿੱਚ ਸਾਡੀ ਲੀਡਰਸ਼ਿਪ ਨੇ, ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਨੇ ਚੌਟਾਲੇ ਦੀ ਸਪੋਰਟ ਕਰ ਦਿੱਤੀ। ਉਹ ਕਿੱਥੇ ਅਸੀਂ ਬੀਜੇਪੀ ਨਾਲ ਤੁਰੇ ਫਿਰਦੇ ਆ, ਕਿੱਥੇ ਚੌਟਾਲੇ ਦੀ ਤੁਰੇ ਫਿਰਦੇ ਆ। ਅਸੀਂ ਸਾਰੀ ਵਰਕਰਾਂ ਦੀ ਤਾਕਤ ਗਲਤ ਪਾਸੇ ਯੂਜ਼ ਕਰ ਦਿੱਤੀ। ਸਾਨੂੰ ਚਾਹੀਦਾ ਸੀ ਕਿ ਉਸ ਵੇਲੇ ਸੈਂਟਰ ਦੀ ਲੀਡਰਸ਼ਿਪ ਬਣੀ ਆ, ਅਸੀਂ ਉਹ ਤੋਂ ਕੁਝ ਪੰਜਾਬ ਲਈ ਲੈ ਕੇ ਆਈਏ, ਕੋਈ ਕਿਸਾਨਾਂ ਲਈ ਲੈ ਕੇ ਆਈਏ, ਕੁਝ ਆਪਣੀ ਗੱਲ ਕਰੀਏ। ਇਹਨਾਂ ਨੇ ਸਿਰਫ ਆਪਣੀ ਗੱਲ ਕੀਤੀ। ਉੱਥੋਂ ਫੈਸਲੇ ਸ਼ੁਰੂ ਹੋ ਗਏ 2014 ਦੀ ਉਸ ਹਰਿਆਣੇ ਵਾਲੀ ਇਲੈਕਸ਼ਨ ਤੋਂ। ਗਾਹਾਂ ਚੱਲਦੇ ਆਏ, ਰਾਮ ਰਹੀਮੀ ਵਾਲਾ ਆ ਗਿਆ ਮਸਲਾ, ਜੇ ਫਿਰ ਉਹ ਬਰਗਾੜੀ ਵਾਲਾ ਮਾਮਲਾ ਆ ਗਿਆ। ਇਹ ਸਾਰੇ ਮਸਲੇ ਅਸੀਂ ਬੈਠੇ ਦੇਖਦੇ ਰਹੇ, ਅਸੀਂ ਉਹਨਾਂ ਦੇ ਬਾਰੇ ਕੁਝ ਬੋਲ ਨਹੀਂ ਸਕੇ। ਅਸੀਂ ਇਹ ਸਮਝਦੇ ਹਾਂ ਕਿ ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਤੁਸੀਂ ਸਾਰੀ ਲੀਡਰਸ਼ਿਪ ਨੇ ਉਹ ਅਕਾਲ ਤਖਤ ਦੇ ਉੱਤੇ ਜਾ ਕੇ ਆਪਣੇ ਆਪ ਨੂੰ ਦੋਸ਼ੀ ਸਾਬਤ ਕਰਵਾ ਕੇ ਇੱਕ ਗੱਲ ਸਾਬਤ ਕਰ ਦਿੱਤੀ ਤੁਸੀਂ ਸਾਰਿਆਂ ਨੇ ਕਿ ਅਕਾਲ ਤਖਤ ਨੂੰ ਸਮਰਪਿਤ ਕੌਣ ਹੈ ਤੇ ਅਕਾਲ ਤਖਤ ਨੂੰ ਸਮਰਪਿਤ ਕੌਣ ਨਹੀਂ।
ਸੋ ਇਹਦੇ ਵਿੱਚ ਦੋ ਰਾਵਾਂ ਕੋਈ ਨਹੀਂ ਕਿ ਜੋ ਫੈਸਲੇ, ਜਿਹਨਾਂ ਨੇ ਫੈਸਲੇ ਗਲਤ ਲਏ ਸੀ ਪਹਿਲਾਂ ਤੋਂ ਲੈ ਕੇ ਹੁਣ ਤੱਕ ਲੈਂਦੇ ਆਏ, ਜਿਹਨਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਸਾਡਾ ਥੱਲੇ ਆਇਆ, ਔਰ ਉਹ ਅੱਜ ਅਕਾਲ ਤਖਤ ਦੇ ਵਿੱਚੋਂ ਕੌਣ ਭਗੌੜਾ ਹੈ ਤਾਂ ਕੌਣ ਨਹੀਂ ਹੈਗਾ ਤੁਹਾਡੇ ਸਾਰੇ ਸਾਹਮਣੇ ਆ। ਔਰ ਕਿੱਦਾਂ ਫੈਸਲੇ 2 ਦਸੰਬਰ ਦੇ ਜੋ ਫੈਸਲੇ ਆਏ, ਬਹੁਤ ਅੱਛੇ ਢੰਗ ਨਾਲ ਫੈਸਲੇ ਹੋਏ। ਜੇ ਕਿਤੇ ਉਹ ਸਿਰੇ ਚੜ੍ਹ ਜਾਂਦੇ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਤੋੜ ਨਹੀਂ ਸਕਦਾ ਸੀ। ਸੋ ਮੈਂ ਬਹੁਤਾ ਸਮਾਂ ਨਾ ਲਵਾਂ। ਸੋ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈਗੀ ਆ, ਜਿਹੜੀ ਹੁਣ ਪੰਜ ਮੈਂਬਰੀ ਕਮੇਟੀ ਆ, ਮੈਂ ਇਹ ਕਹਾਂਗਾ ਕਿ ਇਹ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਦੇ ਪੰਜ ਸਿੰਘ ਸਾਹਿਬਾਨ ਚੁਣ ਕੇ ਭੇਜੇ ਸੀ, ਸਾਡੇ ਲਈ ਇਹ ਸਿੰਘ ਸਾਹਿਬਾਨ ਆ, ਜੋ ਸਾਡੇ ਲਈ ਹੁਕਮ ਦੇਣਗੇ ਅਸੀਂ ਉਹਦੇ ਮੁਤਾਬਕ ਕੰਮ ਕਰਾਂਗੇ। ਸੋ ਇਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਅਸੀਂ ਮੁੜ ਕੇ ਚੜ੍ਹਦੀ ਕਲਾ ਚ ਲਾਈਏ। ਮੈਂ ਇੰਨੇ ਸ਼ਬਦ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਵਿੱਚ ਸਰਦਾਰ ਅਵਤਾਰ ਸਿੰਘ ਜੀ ਬਾਹੋਵਾਲ, ਸਾਬਕਾ ਡਾਇਰੈਕਟਰ ਜਗਤਾਰ ਸਿੰਘ ਜੀ ਬਲਾਲਾ, ਹਰਕਮਲਜੀਤ ਸਿੰਘ ਜੀ, ਹਰਵਿੰਦਰ ਸਿੰਘ ਜੀ ਸਾਬਕਾ ਸਰਪੰਚ, ਜਸਵਿੰਦਰ ਸਿੰਘ ਜੀ, ਜਥੇਦਾਰ ਗੁਰਦੀਪ ਸਿੰਘ ਜੀ, ਜਗਦੀਪ ਸਿੰਘ ਜੀ ਰਮਦਾਸਪੁਰ, ਰਸ਼ਮਿੰਦਰ ਸਿੰਘ ਜੀ, ਸੰਦੀਪ ਸਿੰਘ ਜੀ, ਪਰਮਜੀਤ ਸਿੰਘ ਜੀ ਢੱਟ, ਦਿਲਬਾਗ ਸਿੰਘ ਜੀ ਸੈਕਟਰੀ ਯੂਨੀਅਨ ਦੇ ਪ੍ਰਧਾਨ, ਮਨਜੀਤ ਸਿੰਘ ਜੀ ਝੱਜੀ ਪਿੰਡ, ਸਾਬਕਾ ਮਿਊਨਿਸਪਲ ਕਮਿਸ਼ਨਰ ਬਲਵੀਰ ਸਿੰਘ ਜੀ ਕਾਲਾ ਦਸੂਹੇ ਤੋਂ, ਪਰਮਜੀਤ ਸਿੰਘ ਜੀ ਖਾਲਸਾ ਦਸੂਹੇ ਤੋਂ, ਤਰਲੋਚਨ ਸਿੰਘ ਜੀ ਨੰਬਰਦਾਰ ਪੱਟੀ ਤੋਂ। ਹੁਣ ਮੈਂ ਬੇਨਤੀ ਕਰਦਾ ਹਾਂ ਸਾਡੇ ਬਹੁਤ ਹੀ ਸੀਨੀਅਰ ਲੀਡਰ ਸਰਦਾਰ ਮਨਜੀਤ ਸਿੰਘ ਜੀ ਦਸੂਹਾ, ਜਿਹੜੇ ਬਹੁਤ ਵੱਡਾ ਜਥਾ ਲੈ ਕੇ ਵੀ ਆਏ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਆ ਕੇ ਆਪਣੀ ਹਾਜ਼ਰੀ ਲਾਉਣ। ਸਰਦਾਰ ਮਨਜੀਤ ਸਿੰਘ ਜੀ ਦਸੂਹਾ।
ਬਹੁਤ ਹੀ ਸਤਿਕਾਰਯੋਗ ਸਟੇਜ ਤੇ ਸੁਸ਼ੋਭਿਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਥਾਪਿਤ ਕੀਤੀ ਹੋਈ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਾਹਿਬਾਨ ਤੇ ਸਮੁੱਚੀ ਸੀਨੀਅਰ ਲੀਡਰ ਸਾਹਿਬਾਨ ਤੇ ਸਾਹਮਣੇ ਬੈਠੇ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲੇ ਸਾਰੇ ਹੀ ਬੁਲਾਰਿਆਂ ਨੇ ਆਪ ਜੀ ਨੂੰ ਬੜੇ ਵਿਸਤਾਰ ਦੇ ਨਾਲ ਇੱਕ ਇੱਕ ਮਿੰਟ ਦੇ ਵਿੱਚ ਬਹੁਤ ਕੁਝ ਦੱਸਿਆ। ਤੁਸੀਂ ਸਾਰੇ ਜਾਣਦੇ ਹੋ ਕਿ ਜਿਵੇਂ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ, ਜਿਹੜਾ ਸਮੁੱਚੇ ਸਿੱਖ ਜਗਤ ਨੇ ਸਿਰ ਮੱਥੇ ਤੇ ਮੰਨ ਕੇ ਉਹਨਾਂ ਨੂੰ ਬੜਾ ਹੀ ਸਤਿਕਾਰ ਦਿੱਤਾ ਸੀ ਔਰ ਸਾਰੇ ਹੀ ਲੋਕ ਬਹੁਤ ਖੁਸ਼ ਹੋਏ ਸੀ ਔਰ ਦੂਜੀਆਂ ਜਾਤਾਂ ਵਾਲੇ ਵੀ ਲੋਕ ਇਹ ਸੋਚਣ ਲੱਗ ਪਏ ਸੀ ਕਿ ਅੱਜ ਸਾਡੇ ਵਿੱਚ ਵੀ ਇਹੋ ਜਿਹਾ ਕੋਈ ਪ੍ਰਬੰਧ ਹੋਣਾ ਚਾਹੀਦਾ ਕਿ ਜਿਵੇਂ ਅੱਜ ਸਿੱਖਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਔਰ ਸਾਰਿਆਂ ਨੇ ਹੱਥ ਜੋੜ ਕੇ ਉੱਥੇ ਝੋਲੀ 'ਚ ਪਾਇਆ ਸਾਰਾ ਕੁਝ, ਆਪਣੀਆਂ ਗਲਤੀਆਂ ਵੀ ਮੰਨੀਆਂ। ਪਰ ਕੁਝ ਸਾਡੇ ਵਿੱਚੋਂ sukhbir singh badal ਵਰਗੇ ਬੰਦੇ ਸੀ ਜਿਨ੍ਹਾਂ ਨੇ ਉਹਨਾਂ ਨੂੰ ਬਾਅਦ ਦੇ ਵਿੱਚ ਦਰਕਿਨਾਰ ਕਰਕੇ ਤੇ ਆਪਣਾ ਆਪ ਚਮਕਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਪਿਛਲਾ ਜੋ ਉਹਨਾਂ ਦਾ ਇਤਿਹਾਸ ਚੱਲਿਆ ਆ ਰਿਹਾ ਸੀ, ਉਸ ਇਤਿਹਾਸ ਨੂੰ ਉਹਨੇ 2 ਦਸੰਬਰ ਤੋਂ ਬਾਅਦ ਫਿਰ ਦੁਹਰਾ ਦਿੱਤਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾ ਕੇ। ਸੋ ਅੱਜ ਅਸੀਂ ਇੱਥੇ ਸਾਰਿਆਂ ਨੇ ਇਹ ਗੱਲ ਪ੍ਰਣ ਕਰਕੇ ਜਾਣੀ ਹੈ ਕਿ ਅਸੀਂ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜੇ ਹਾਂ ਔਰ ਹਮੇਸ਼ਾ ਖੜੇ ਰਹਾਂਗੇ। ਜਿਹੜਾ ਵੀ ਕੋਈ ਸਿਆਸੀ ਬੰਦਾ ਚਾਹੇ ਕੋਈ ਹੈ, ਜਿਹੜਾ ਵੀ ਅਕਾਲ ਤਖਤ ਦੇ ਨਾਲ ਖੜੇਗਾ, ਅਸੀਂ ਉਹਦੇ ਨਾਲ ਖੜੇ ਹਾਂ। ਜਿਹੜਾ ਧੋਖਾ ਦੇਗਾ, ਉਹਦੇ ਨਾਲ ਅਸੀਂ ਬਿਲਕੁਲ ਨਹੀਂ ਖੜਾਂਗੇ, ਭਾਵੇਂ ਜੋ ਮਰਜ਼ੀ ਹੋ ਜੇ। ਸਿੱਖ ਉਹੀ ਹੈ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜਾ। ਸੋ ਮੈਂ ਜ਼ਿਆਦਾ ਕੁਝ ਨਾ ਬੋਲਦਾ, ਇੰਨੀਆਂ ਕੁ ਬੇਨਤੀਆਂ ਕਰਾਂਗਾ ਕਿ ਆਪਾਂ ਥੋੜ੍ਹਾ ਜਿਹਾ ਹੋਰ ਹੰਭਲਾ ਮਾਰੀਏ ਤੇ ਪ੍ਰਚਾਰ ਕਰੀਏ, ਕਿਉਂਕਿ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜਾ ਕੁਝ ਲੋਕਾਂ ਦੇ ਵਿੱਚ ਅਜੇ ਵੀ ਅਕਾਲੀ ਦਲ ਬਾਦਲ ਦਾ ਜਿਹੜਾ ਹਊਆ ਖੜਾ ਹੋਇਆ, ਉਹਨੂੰ ਦੂਰ ਕਰਨਾ। ਉਹ ਅਸੀਂ ਸਾਰਿਆਂ ਨੇ ਘਰ ਘਰ ਜਾ ਕੇ ਲੋਕਾਂ ਨੂੰ ਦੱਸਣਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਮਹੱਤਤਾ ਕੀ ਹੈ। ਵੈਸੇ ਤਾਂ ਸਾਰਿਆਂ ਨੂੰ ਪਤਾ ਹੈ, ਲੇਕਿਨ ਕਈ ਜਾਣ ਬੁੱਝ ਕੇ ਉਹ ਦਰਕਿਨਾਰ ਕਰ ਰਹੇ ਆ। ਸੋ ਆਪਾਂ ਸਾਰਿਆਂ ਨੇ ਇਸ ਗੱਲ ਨੂੰ ਅੱਜ ਇੱਥੇ ਵਾਅਦਾ ਕਰਕੇ ਜਾਣਾ ਕਿ ਆਪਾਂ ਜਾ ਕੇ ਆਪਣੇ ਇਲਾਕੇ ਦੇ ਵਿੱਚ ਅੱਜ ਤੋਂ ਲੈ ਕੇ ਸਿਰ ਬੰਨ੍ਹ ਕੇ, ਲੱਕ ਬੰਨ੍ਹ ਕੇ ਕੰਮ ਕਰਨਾ, ਤਾਂ ਕਿ ਅਕਾਲੀ ਦਲ ਨੂੰ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਥਾਪਿਤ ਕੀਤੀ ਹੋਈ ਪੰਜ ਮੈਂਬਰੀ ਕਮੇਟੀ ਨੇ ਜਿਵੇਂ ਮਿਹਨਤ ਕੀਤੀ ਹੈ, ਜੋ ਹੁਲਾਰਾ ਉਹਨਾਂ ਨੂੰ ਮਿਲ ਰਿਹਾ, ਉਹਨੂੰ ਅਸੀਂ ਹੋਰ ਅੱਗੇ ਤੋਰਨਾ, ਤਾਂ ਕਿ ਆਉਣ ਵਾਲੇ ਸਮੇਂ 'ਚ ਬਾਦਲਾਂ ਨੂੰ ਜਿਹੜਾ ਉਹ ਲੈਸਨ ਸਿਖਾਇਆ ਜਾ ਸਕੇ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸਾਡੇ ਵਿੱਚ ਸਰਦਾਰ ਮਨਜੀਤ ਸਿੰਘ ਦਸੂਹਾ ਦੇ ਨਾਲ ਕਿਰਪਾਲ ਸਿੰਘ ਜੀ ਜਾਜਾ, ਨੰਬਰਦਾਰ ਗੁਰਮੀਤ ਸਿੰਘ ਜੀ ਚੱਤੋਵਾਲ, ਜਥੇਦਾਰ ਸਰਜੀਤ ਸਿੰਘ ਜੀ ਖਾਲਸਾ, ਨੰਬਰਦਾਰ ਦਵਿੰਦਰ ਸਿੰਘ ਜੀ ਬਾਜਵਾ, ਰਤਨ ਸਿੰਘ ਜੀ ਖੋਖਰ, ਨੰਬਰਦਾਰ ਹਜ਼ਾਰਾ ਸਿੰਘ ਜੀ, ਪੰਚ ਪ੍ਰਿਥੀ ਸਿੰਘ ਜੀ, ਸਤਵੰਤ ਸਿੰਘ ਜੀ ਜਾਜਾ, ਸਰਵਣ ਸਿੰਘ ਜੀ ਮੂਨਕ ਕਲਾਂ, ਮਨੀ ਕਲੋਆ ਤੇ ਦਲਵਿੰਦਰ ਸਿੰਘ ਜੀ ਇਹ ਪਹੁੰਚੇ ਨੇ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਸਰਦਾਰ ਜਰਨੈਲ ਸਿੰਘ ਜੀ ਗੜ੍ਹਦੀਵਾਲਾ, ਉਹਨਾਂ ਦੇ ਮਿਸਜ ਹਸਪੀਟਲ ਦਾਖਲ ਨੇ, ਉਹਨਾਂ ਨੇ ਵੱਡਾ ਜਥਾ ਭੇਜਿਆ, ਉਹਨਾਂ ਨੂੰ ਵੀ ਧੰਨਵਾਦ ਕਰਦੇ ਹਾਂ। ਬਲਵੰਤ ਸਿੰਘ ਜੀ ਬਰਿਆਲਾ, ਸਰਦਾਰ ਤਜਿੰਦਰ ਸਿੰਘ ਜੀ ਸੋਢੀ ਸਾਡੇ ਵਿੱਚ ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਮੋਹਨ ਲਾਲ ਜੀ ਕਲਸੀ ਮੈਨੇਜਰ, ਹਰਵੰਸ ਸਿੰਘ ਜੀ, ਜੀਵਨ ਕੁਮਾਰ ਜੀ ਰੇਂਜ ਅਫਸਰ, ਤਰਸੇਮ ਸਿੰਘ ਜੀ ਜੱਸੋਵਾਲ ਸਾਰੇ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਹਰਦਿਆਲ ਸਿੰਘ ਜੀ ਕੰਗ, ਕੁਲਵੰਤ ਸਿੰਘ ਜੀ ਪੰਨੂ, ਪ੍ਰੇਮ ਸਿੰਘ ਜੀ ਕੰਗਮਾਈ, ਇਹਨਾਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਹੁਣ ਮੈਂ ਬਹੁਤ ਹੀ ਸਤਿਕਾਰ ਸਹਿਤ, ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਵਿੱਚ ਪਹੁੰਚ ਗਏ ਨੇ। ਉਹਨਾਂ ਦੀ ਆਮਦ ਤੇ ਇੱਕ ਜੈਕਾਰਾ ਲਾਉਂਦੇ ਹਾਂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਲੰਗਰ ਦਾ ਪੂਰਾ ਪ੍ਰਬੰਧ ਆ।
ਹੁਣ ਮੈਂ ਬੇਨਤੀ ਕਰਦਾ ਹਾਂ, ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਹੁਸ਼ਿਆਰਪੁਰ ਦੇ ਲੰਮੇ ਸਮੇਂ ਤੋਂ ਲਗਭਗ ਜ਼ਿਲ੍ਹਾ ਪ੍ਰਧਾਨ 20 ਸਾਲ ਰਹੇ ਸਰਦਾਰ ਸੁਰਿੰਦਰ ਸਿੰਘ ਜੀ ਭੁੱਲੇਵਾਲ ਰਾਠਾ, ਸਾਬਕਾ ਐਮਐਲਏ ਅਤੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਆਪਣੇ ਵਿਚਾਰ ਤੁਹਾਡੇ ਵਿੱਚ ਰੱਖਣਗੇ। ਸਰਦਾਰ ਸੁਰਿੰਦਰ ਸਿੰਘ ਜੀ ਭੁੱਲੇਵਾਲ ਰਾਠਾ।
ਅੱਜ ਦੇ ਸਮਾਗਮ ਦੇ ਵਿੱਚ ਵਿਰਾਜਮਾਨ ਬਹੁਤ ਹੀ ਸਤਿਕਾਰਯੋਗ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਇਸ ਜ਼ਿਲ੍ਹੇ ਤੋਂ ਸੰਤ ਮਹਾਂਪੁਰਸ਼ ਅਕਾਲ ਤਖਤ ਸਾਹਿਬ ਤੋਂ ਜੋ ਪ੍ਰਮਾਣਿਤ ਕਮੇਟੀ ਬਣੀ ਸੀ 5 ਮੈਂਬਰੀ, ਤੇ ਬਹੁਤ ਹੀ ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਸੀਨੀਅਰ ਲੀਡਰ ਸਾਹਿਬਾਨ, ਸਾਹਮਣੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਕੌਮ ਦੀਆਂ ਨਾਮਵਰ ਸ਼ਹੀਦੋ, ਨੌਜਵਾਨੋ, ਮਾਤਾਵੋ, ਭੈਣੋ, ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਸਮਾਗਮ ਜੋ ਕਿ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ 7 ਮੈਂਬਰੀ ਕਮੇਟੀ ਬਣੀ ਸੀ ਕਿ ਆਖਿਆ ਸੀ ਕਿ ਜਿੰਨੇ ਵੀ ਚੁੱਲ੍ਹੇ ਉਹ ਸਾਰੇ ਸਮੇਟੋ ਤੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ 7 ਮੈਂਬਰੀ ਕਮੇਟੀ ਦੀ ਦੇਖ ਰੇਖ ਦੇ ਵਿੱਚ ਪੰਜਾਬ ਦੇ ਵਿੱਚ, ਦੇਸ਼ ਦੇਸ਼ ਦੇ ਵਿੱਚ ਇਹ ਭਰਤੀ ਕੀਤੀ ਜਾਏਗੀ। ਡੈਲੀਗੇਟ ਬਣਨਗੇ ਕਿ ਨਵੀਂ ਜਥੇਬੰਦੀ ਜਿਹੜੀ ਉਹ ਡੈਲੀਗੇਟ ਬਣਾ ਕੇ ਬਣਾਈ ਜਾਵੇ। ਸ਼੍ਰੋਮਣੀ ਅਕਾਲੀ ਦਲ ਸਾਰਾ ਇੱਕ ਮਤ ਹੋ ਕੇ ਇਹ ਕਮੇਟੀ ਨੂੰ ਸਹਿਯੋਗ ਦੇਵੇ। ਅਫਸੋਸ ਦੀ ਗੱਲ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਡੇ ਇਸ ਜ਼ਿਲ੍ਹੇ ਤੋਂ ਸਨ, ਜਿਹੜੇ ਕਮੇਟੀ ਦੇ ਚੇਅਰਮੈਨ ਸੀ ਪਹਿਲਾਂ ਉਹ ਹੀ ਰਿਜ਼ਾਈਨ ਦੇ ਗਏ, ਤੇ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਡੂੰਗਰ ਉਹ ਵੀ ਰਿਜ਼ਾਈਨ ਦੇ ਗਏ। ਇਹ ਰਿਜ਼ਾਈਨ ਕਿਉਂ ਦਿੱਤਾ? ਇਹ ਇੱਕ ਇਨਸਾਨ ਨੂੰ ਤਗੜਾ ਕਰਨ ਦੇ ਲਈ ਇਹ ਰਿਜ਼ਾਈਨ ਦਿੱਤਾ ਸੀ ਕਿ ਉਹਨਾਂ ਨੂੰ ਬਾਰ-ਬਾਰ ਇਹ ਜਿਹੜੀ ਜ਼ਿੰਮੇਵਾਰੀ ਦਿੱਤੀ ਜਾਵੇ। ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ ਨੇ ਆਪ ਹੱਥੀਂ ਇੱਟਾਂ ਲਾ ਕੇ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਾਈ ਸੀ ਤੇ ਕੌਮ ਨੂੰ ਗੁਰੂ ਸਾਹਿਬ ਨੇ ਸੰਦੇਸ਼ ਦਿੱਤਾ ਸੀ, ਜਦੋਂ ਵੀ ਕੌਮ ਤੇ ਕੋਈ ਭੀੜ ਪਵੇ ਪੰਜ ਸਿੰਘ ਸਹਿਬਾਨ ਇਕੱਤਰ ਹੋ ਕੇ ਗੁਰਮਤਾ ਕਰਨਗੇ ਤੇ ਇੱਕ ਉਹਨਾਂ ਦੇ ਹੈੱਡ ਹੋਣਗੇ, ਉਹ ਜਥੇਦਾਰ ਸਾਹਿਬ ਕੌਮ ਨੂੰ ਸੰਦੇਸ਼ ਦੇਣਗੇ ਤੇ ਉਹ ਸੰਦੇਸ਼ ਕੌਮ ਨੂੰ ਮੰਨਣਾ ਪਏਗਾ। ਅੱਜ ਤੱਕ ਜਿੰਨੇ ਵੀ ਅਕਾਲ ਤਖਤ ਸਾਹਿਬ ਤੋਂ ਸੰਦੇਸ਼ ਹੋਏ ਆ, ਉਹ ਇਨ ਬਿਨ ਮੰਨਣੇ ਪਏ ਆ। ਪਰ ਅਫਸੋਸ ਦੀ ਗੱਲ ਆ, ਜਿਨ੍ਹਾਂ ਲੋਕਾਂ ਨੇ ਲੰਮਾ ਸਮਾਂ ਜਿਨ੍ਹਾਂ ਨੂੰ ਤਗੜੇ ਕੀਤਾ, ਰਾਜ ਭਾਗ ਦਿੱਤੇ, ਉਹ ਅਕਾਲ ਤਖਤ ਤੋਂ ਆਨਾਕਾਨੀ ਕਰ ਗਏ। ਤੁਸੀਂ ਸਾਰਿਆਂ ਨੇ ਸਕਰੀਨ ਤੇ ਬੈਠ ਕੇ ਦੇਖਿਆ ਕਿ ਜਿੱਡੀਆਂ ਬੱਜਰ ਗਲਤੀਆਂ 12 ਤੋਂ 17 ਦੀ ਸਰਕਾਰ ਦੇ ਵਿੱਚ ਹੋਈਆਂ, ਅਸੀਂ ਬੈਠ ਕੇ ਮੀਟਿੰਗਾਂ ਦੇ ਵਿੱਚ ਕਹਿੰਦੇ ਰਹੇ, ਇਕੱਲੇ ਬੈਠ ਕੇ ਕਹਿੰਦੇ ਰਹੇ ਕਿ ਬਾਦਲ ਸਾਹਿਬ ਬਹੁਤ ਵੱਡੀਆਂ ਗਲਤੀਆਂ ਹੋਈਆਂ, ਤੇ ਵੱਡੇ ਬਾਦਲ ਸਾਹਿਬ ਨੇ ਚੁੱਪ ਕਰ ਜਾਣਾ, ਬੋਲਣਾ ਨਹੀਂ, ਛੋਟੇ ਨੂੰ ਵੀ ਕਹਿਣਾ, ਉਹਨਾਂ ਨੇ ਆਨਾਕਾਨੀ ਕਰ ਜਾਣੀ। ਪਰ ਅਸੀਂ ਦੇਖਦੇ ਸੀ ਗਰਾਊਂਡ ਲੈਵਲ ਤੇ ਸਾਡੇ ਨਾਲੋਂ, ਪੰਥ ਨਾਲੋਂ ਲੋਕ ਜਿਹੜੇ ਟੁੱਟ ਚੁੱਕੇ ਆ, ਸਾਡੀ ਇੱਕ ਗੱਲ ਨਹੀਂ ਮੰਨੀ। ਸਰਦਾਰ ਸੁਖਦੇਵ ਸਿੰਘ ਢੀਂਡਸਾ ਬਾਦਲ ਸਾਹਿਬ ਦੇ ਨਾਲ ਦੇ ਸਾਥੀ ਰਹੇ ਆ। ਜਦੋਂ 17 ਦੇ ਵਿੱਚ 15 ਸੀਟਾਂ ਰਹਿ ਗਈਆਂ, ਉਸ ਵੇਲੇ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਗਈ ਤੇ ਬੁਲਾ ਕੇ ਆਖਿਆ ਢੀਂਡਸਾ ਸਾਹਿਬ ਨੇ, ਬਾਦਲ ਸਾਹਿਬ ਬਹੁਤ ਸ਼ਰਮਸਾਰ ਹਾਰ ਹੋਈ ਆ, ਇੱਕ ਵਾਰੀ ਸ਼੍ਰੋਮਣੀ ਅਕਾਲੀ ਦਲ ਦੀ ਬਾਗਡੋਰ ਤੁਸੀਂ ਸਾਂਭੋ। ਤੇ ਸਰਦਾਰ sukhbir singh badal ਗੁੱਸੇ ਹੋ ਕੇ ਭੱਜ ਪਏ ਤੇ ਉਹਨਾਂ ਨੂੰ ਸੀਨੀਅਰ ਲੀਡਰਾਂ ਰੋਕਿਆ ਤੇ ਮਨਾਇਆ ਤੇ ਬਿਠਾਇਆ। ਜਿਹੜਾ ਆਪਣੇ ਫਾਦਰ ਨੂੰ ਪ੍ਰਧਾਨ ਨਹੀਂ ਮੰਨ ਸਕਦਾ, ਉਹ ਕੌਮ ਦਾ ਕਿਵੇਂ ਭਲਾ ਕਰ ਸਕਦਾ? ਜੋ ਅੱਜ ਹਾਲਾਤ ਆ, ਅੱਜ 15 17 ਚ ਰਹਿ ਗਏ, ਔਰ ਜਦੋਂ 22 ਦੇ ਵਿੱਚ ਇਲੈਕਸ਼ਨ ਆਇਆ 3 ਰਹਿ ਗਏ। 31,000 ਤੇ ਅਕਾਲੀ ਦਲ ਦਾ ਪ੍ਰਧਾਨ ਹਰਿਆ ਹੋਵੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਕਦੀ ਹਰੇ ਨਹੀਂ ਸੀਗੇ, 11,000 ਤੇ ਉਹ ਹਰੇ ਔਰ ਉਸ ਤੋਂ ਤੋਂ ਡਿੱਗਦੇ ਚੱਲ ਗਏ, ਇਸ ਸੰਸਾਰ 'ਚੋਂ ਹਾਰ ਕੇ ਗਏ ਉਹ। ਔਰ ਕਿੱਡੀ ਅਫਸੋਸ ਵਾਲੀ ਗੱਲ ਆ, ਔਰ ਫੇਰ ਵੀ ਇਹਨਾਂ ਲੋਕਾਂ ਨੂੰ ਸਮਝ ਨਹੀਂ ਆਈ। ਤੇ ਅੱਜ ਤੁਸੀਂ ਦੇਖ ਲਓ, ਕੈਨੇਡਾ ਦਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਉਹਨ ਕੋਈ ਕਰਪਸ਼ਨ ਨਹੀਂ ਕੀਤੀ, ਕੋਈ ਟਰਾਂਸਪੋਰਟਾਂ ਨਹੀਂ ਬਣਾਈਆਂ, ਕੋਈ ਹੋਟਲ ਨਹੀਂ ਬਣਾਏ, ਕੋਈ ਫੈਕਟਰੀਆਂ ਨਹੀਂ ਲਾਈਆਂ। ਹੁਣ ਬੱਚੇ ਬਾਹਰਲੇ ਮੁਲਕਾਂ ਤੋਂ, ਸਾਡੀ ਕਰੀਮ ਜਿਹੜੀ ਸੀ ਉਹ ਐਜੂਕੇਸ਼ਨ ਲੈਣ ਵਾਲੇ ਦਵਾਉਣ ਵਾਸਤੇ ਉੱਥੇ ਸੱਦ ਲਈ, ਬੱਚਿਆਂ ਨੇ ਐਜੂਕੇਸ਼ਨ ਲਈ।
ਉੱਥੇ ਦੇ ਲੋਕਾਂ ਰੌਲਾ ਪਾ ਲਿਆ ਕਿ ਸਾਡੀਆਂ ਜੌਬਾਂ, ਸਾਡੇ ਨਾਲ 3 ਗੁਣਾ ਵੱਡਾ ਮੁਲਕ ਆ। ਉਹ ਚਾਹੁੰਦਾ ਸੀ 4 ਕਰੋੜ ਦੀ ਆਬਾਦੀ ਆ ਕਿ ਕੈਨੇਡਾ ਵੱਡਾ ਸਟੈਬਲਿਸ਼ ਹੋ ਜਾਵੇ। ਕਈ ਸਟੇਟਾਂ ਇਦਾਂ ਦੀਆਂ ਜਿੱਥੇ 2-2 ਲੱਖ ਦੀ ਆਬਾਦੀ ਆ ਸਟੇਟਾਂ ਦੀ, ਪਰ ਲੋਕ ਨਾਰਾਜ਼ ਹੋਏ। ਉਹਦੇ ਕੋਲ ਰਿਪੋਰਟਾਂ ਆਈਆਂ, ਉਹਨ ਪ੍ਰਾਈਮ ਮਿਨਿਸਟਰ ਤੋਂ ਵੀ ਰਿਜ਼ਾਈਨ ਕੀਤਾ, ਪਾਰਟੀ ਦੀ ਪ੍ਰਧਾਨਗੀ ਤੋਂ ਵੀ ਰਿਜ਼ਾਈਨ ਕੀਤਾ, ਆਪਣੀ ਲੇਬਰ ਪਾਰਟੀ ਨੂੰ ਜਿਤਾ ਲਿਆ। ਅੱਜ ਆਪਣਾ ਪ੍ਰਾਈਮ ਮਿਨਿਸਟਰ ਬਣਾ ਕੇ ਲੇਬਰ ਪਾਰਟੀ ਦੀ ਸਰਕਾਰ ਉੱਥੇ ਬਣਾ ਲਈ ਤੇ ਟਰੂਡੋ ਦੇ ਸਿਰ ਸਿਹਰਾ ਜਾਂਦਾ। ਜੇ sukhbir singh badal ਝੁੰਦਾ ਕਮੇਟੀ ਬਣਾਈ, ਜੇ ਝੁੰਦਾ ਕਮੇਟੀ ਦੀਆਂ ਰਿਪੋਰਟਾਂ ਲਾਗੂ ਕਰ ਲੈਂਦੇ, ਅੱਜ ਸ਼੍ਰੋਮਣੀ ਅਕਾਲੀ ਦਲ ਦਾ ਆਹ ਹਾਲ ਨਾ ਹੁੰਦਾ। ਇਸ ਕਰਕੇ ਵੀਰੋ, ਤੁਹਾਨੂੰ ਇਹ ਬੇਨਤੀ ਕਰਦੇ ਆ, ਤਕੜੇ ਹੋ ਕੇ ਡਟ ਜਾਓ। ਅੱਜ ਆ ਜਿਹੜੀ ਸਰਕਾਰ ਚੱਲ ਰਹੀ ਆ, ਕਈ ਸੱਜਣ ਕਹਿ ਦਿੰਦੇ ਆ ਕਿ ਵੱਖਰਾ ਵੱਖਰਾ ਅਕਾਲੀ ਦਲ ਬਣ ਗਿਆ, ਨੁਕਸਾਨ ਹੋ ਜਾਏਗਾ। ਉਹ ਵੀਰੋ, ਸੁਧਾਰ ਲਹਿਰ ਬਣੀ ਜਦੋਂ 24 ਦੇ ਵਿੱਚ ਬਠਿੰਡੇ ਨੂੰ ਛੱਡ ਕੇ 6% ਵੋਟਾਂ ਪੰਜਾਬ ਦੇ ਵਿੱਚ ਰਹਿ ਗਈਆਂ। ਉਸ ਵੇਲੇ ਸੀਨੀਅਰ ਲੀਡਰਸ਼ਿਪ ਸਾਰੀ ਗਈ ਤੇ sukhbir singh badal ਨੂੰ ਆਖਿਆ, ਬਾਦਲ ਸਾਹਿਬ, ਬੇਨਤੀ ਆ ਕਿ ਹੁਣੇ ਸਾਡੀ ਬੇਨਤੀ ਮੰਨ ਲਓ ਕਿ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕਰੋ। ਉਹਨੇ ਆਖਿਆ, ਮੈਂ ਲਾਗੂ ਨਹੀਂ ਕਰਨੀ, ਜੇ ਰਹਿਣਾ ਰਹੋ, ਜਾਣਾ ਜਾਓ, ਮੈਂ ਪ੍ਰਧਾਨਗੀ ਨਹੀਂ ਛੱਡਣੀ। ਦੱਸੋ ਅਸੀਂ ਕੀ ਕਰ ਸਕਦੇ ਸੀ? ਅੰਦਰ ਬੈਠ ਕੇ ਵੀ ਆਖਿਆ, ਕੱਲਿਆਂ ਨੂੰ ਵੀ ਆਖਿਆ, ਪਰ ਸਾਰਿਆਂ ਦੀ ਗੱਲ ਨਹੀਂ ਮੰਨੀ। ਫੇਰ ਵੀ ਸੁਧਾਰ ਕਰਨ ਵਾਸਤੇ ਕੋਸ਼ਿਸ਼ ਕੀਤੀ ਕਿ ਸੁਧਾਰ ਹੋ ਜਾਵੇ, ਸੁਧਾਰ ਹੋ ਜਾਵੇ। ਅਖੀਰ ਸਾਰਿਆਂ ਨੇ ਆਖਿਆ ਕਿ ਅਸੀਂ ਅਕਾਲ ਤਖਤ ਸਾਹਿਬ ਤੇ ਸਾਨੂੰ ਜਾ ਕੇ ਭੁੱਲਾਂ ਬਖਸ਼ਾਉਣੀਆਂ ਚਾਹੀਦੀਆਂ। ਸਰਕਾਰ ਚੱਲਦੀ ਦੇ ਵਿੱਚ ਅਸੀਂ ਭਾਈਵਾਲ ਰਹੇ ਨਾਲ, ਅਸੀਂ ਅੰਦਰ ਰੌਲਾ ਪਾਉਂਦੇ ਰਹੇ ਹਾਂ, ਪਰ ਬਾਹਰ ਅਸੀਂ ਰੌਲਾ ਨਹੀਂ ਪਾ ਸਕੇ। ਅਕਾਲ ਤਖਤ ਸਾਹਿਬ ਤੇ ਜਾ ਕੇ ਬੇਨਤੀ ਕੀਤੀ, ਲਿਖ ਕੇ ਐਪਲੀਕੇਸ਼ਨ ਦਿੱਤੀ। ਸਾਨੂੰ ਅਕਾਲ ਤਖਤ ਸਾਹਿਬ ਤੇ ਸਾਰੀ ਲੀਡਰਸ਼ਿਪ ਨੂੰ ਬੁਲਾਇਆ ਗਿਆ। ਕੱਲੀ ਕੱਲੀ ਗੱਲ ਪੁੱਛੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਗਲੀਆਂ 'ਚ ਅੰਗ ਪਾੜ ਕੇ ਸਿੱਟੇ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਹੋਵੇ, ਦੱਸੋ ਉਹਨਾਂ ਨੂੰ ਕੀ ਸਜ਼ਾ ਦਿੱਤੀ ਆ? ਗਿਲਟੀ। ਸਮੇਤ ਸੈਣੀ ਸਾਡੇ ਜ਼ਿਲ੍ਹੇ ਦਾ ਸੀ, ਅਜਰਹਾਲ ਆਲਮ, ਜਿਨ੍ਹਾਂ ਨੇ ਸਾਡੇ ਹਜ਼ਾਰਾਂ ਨੌਜਵਾਨ ਸ਼ਹੀਦ ਕੀਤੇ, ਉਹਨਾਂ ਨੂੰ ਡਾਇਰੈਕਟਰ ਜਨਰਲ ਪੁਲਿਸ ਲਾਇਆ ਗਿਆ। ਰਾਮ ਰਹੀਮ ਜਿਨ ਢੋਂਗ ਰਚਿਆ, ਗੁਰੂ ਸਾਹਿਬ ਦੀ ਪੁਸ਼ਾਕ ਪਹਿਨ ਕੇ ਅੰਮ੍ਰਿਤ ਛਕਾਉਣ ਦਾ ਢੋਂਗ ਰਚਿਆ, ਉਹਦੇ ਖਿਲਾਫ ਪਰਚਾ ਦਰਜ ਕੀਤਾ। ਆਪਣੇ ਵੋਟਾਂ ਲੈਣ ਦੀ ਖਾਤਰ ਬਠਿੰਡੇ ਦੇ ਵਿੱਚ ਉਹ ਕੇਸ ਵੀ ਵਾਪਸ ਲੈ ਲਿਆ। ਉਹ ਸਾਰੀਆਂ ਇਨਮਿਨ ਗਲਤੀਆਂ ਪੁੱਛੀਆਂ ਗਈਆਂ, ਸਾਰੀਆਂ ਹੀ ਮੰਨੀਆਂ।
ਮੰਨ ਕੇ ਸੇਵਾ ਵੀ ਕੀਤੀ, ਪਰ ਜਿਹੜੀ ਕਮੇਟੀ ਬਣਾਈ ਆ ਉਹਦੀ ਗੱਲ ਨਹੀਂ ਮੰਨਣੀ। ਫਿਰ ਅਕਾਲ ਤਖਤ।